ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। 26 ਤਰੀਕ 9ਵੇਂ ਮਹੀਨੇ ਦੇ ਨਵੇਂ ਰਿਸ਼ਤੇ ਦੇਖੋ ਜੀ, 13 ਕੁੜੀਆਂ ਦੇ ਨੰਬਰਾਂ ਸਮੇਤ ਆ ਅਤੇ 26 ਰਿਸ਼ਤੇ ਹੀ ਮੁੰਡਿਆਂ ਦੇ ਨੰਬਰਾਂ ਸਮੇਤ ਆ ਜੀ। ਰਿਸ਼ਤਾ ਕਰਾਉਣ ਦੀ ਸਾਡੀ ਕੋਈ ਫੀਸ ਨਹੀਂ ਹੁੰਦੀ। ਜਿੰਨੇ ਵੀ ਆਪਦਾ ਰਿਸ਼ਤਾ ਕਰਨਾ ਜੀ, ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਹੀ ਕਰਨਾ ਗਾ। ਸਾਡੇ ਕੋਲ ਸਾਰੇ ਰਿਸ਼ਤੇ ਨੰਬਰਾਂ ਸਮੇਤ ਨੇ ਜੀ। ਡਾਇਰੈਕਟ ਤੁਸੀਂ ਗੱਲਬਾਤ ਕਰਕੇ ਰਿਸ਼ਤੇ ਦੀ ਅੱਗੇ ਗੱਲਬਾਤ ਤੋਰ ਸਕਦੇ ਹੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜਿਹੜੇ ਵੀ ਨਵੇਂ ਚੈਨਲ ਤੇ ਜੁੜੇ ਆ ਜੀ, ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਰਿਸ਼ਤਾ ਦਾ ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਬਰਨਾਲਾ, ਪੜ੍ਹਾਈ ਐਮਏ ਇੰਗਲਿਸ਼, ਉਸ ਤੋਂ ਬਾਅਦ ਬੀਐਡ ਕਰੀ ਹੈ, ਟੀਚਿੰਗ ਐਕਸਪੀਰੀਅੰਸ 9 ਸਾਲ ਦਾ, ਉਮਰ 7/11/1993, ਹਾਈਟ 6 ਫੁੱਟ, ਦੋ ਭੈਣਾਂ ਮੁੰਡੇ ਦੀਆਂ ਮੈਰਿਡ ਹੈ ਜੀ। ਜ਼ਮੀਨ ਮੁੰਡੇ ਕੋਲ 2.5 ਕਿੱਲੇ ਆ, ਔਨ ਮੇਨ ਰੋਡ ਤੇ ਹੈ ਜੀ। ਮੁੰਡਾ ਜਿਹੜੀ ਸੈਲਰੀ ਹੈ 30,000 ਰੁਪਈਆ ਲੈਂਦਾ ਹੈਗਾ, ਵਧੀਆ ਕੰਮ ਕਾਰ ਹੈ। ਕੁੜੀ ਪੜ੍ਹੀ ਲਿਖੀ, ਸੋਹਣੀ ਸੁਨੱਖੀ ਹੋਵੇ, ਕੱਦ ਕੁੜੀ ਦਾ 5-5 ਤੱਕ ਹੋਵੇ ਜਾਂ ਇਸ ਤੋਂ ਉੱਪਰ। ਬਰਨਾਲੇ ਜ਼ਿਲ੍ਹੇ ਨੂੰ ਰਿਸ਼ਤੇ ਲਈ ਪਹਿਲ ਹੈ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 9881853766। ਹੋਰ ਵਧੇਰੇ ਜਾਣਕਾਰੀ ਲਈ ਤੁਸੀਂ ਸਾਡੇ ਨਾਲ ਵੀ ਸੰਪਰਕ ਕਰ ਸਕਦੇ ਹੋ। ਜੇਕਰ ਕਿਸੇ ਨੂੰ ਡਾਟਾ ਸੁਣਨ 'ਚ ਨਹੀਂ ਸਮਝ ਆਉਂਦਾ, ਤੁਸੀਂ WhatsApp ਤੇ ਹੈਲੋ ਭੇਜ ਕੇ ਸਾਡੇ ਤੋਂ ਡਾਟਾ ਲੈ ਸਕਦੇ ਹੋ, ਚਾਹੇ ਕੁੜੀ ਦਾ ਹੋਵੇ, ਚਾਹੇ ਮੁੰਡੇ ਦਾ। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਮਨਿੰਦਰ ਸਿੰਘ, ਉਮਰ ਹੈ 27/10/1997, ਬਰਥ ਪਲੇਸ ਮੋਹਾਲੀ, ਹਾਈਟ 5'7 ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਮੁੰਦੀ, ਪੜ੍ਹਾਈ ਪਲੱਸ 2, ਸਾਫਟਵੇਅਰ ਇੰਜੀਨੀਅਰਿੰਗ ਕੋਰਸ 2 ਸਾਲ ਦਾ ਕਰਿਆ, ਨਿਊਜ਼ੀਲੈਂਡ ਗਵਰਨਮੈਂਟ ਜੌਬ ਤੇ ਆ ਮੁੰਡਾ, ਸੈਲਰੀ 4 ਲੱਖ ਰੁਪਏ, ਖੇਤੀਬਾੜੀ 'ਚ ਜ਼ਮੀਨ 2 ਕਿੱਲੇ ਆ, ਜ਼ਿਲ੍ਹਾ ਪੰਚਕੂਲਾ, ਹਰਿਆਣਾ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ, 9799211006। ਨੈਕਸਟ ਰਿਸ਼ਤਾ ਹੈ ਜੀ, ਨਾਮ ਹੈ ਦਿਲਬਾਗ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਾਠ, ਜ਼ਿਲ੍ਹਾ ਲੁਧਿਆਣਾ, ਉਮਰ 6/4/1995, ਕੱਦ 5'10 ਹੈ, ਭਰਾ ਇੱਕ ਮੈਰਿਡ ਹੈ, ਉਹ ਬੈਂਕ ਮੈਨੇਜਰ ਜੌਬ ਤੇ ਹੈ, ਮਾਤਾ ਪਿਤਾ, ਪੜ੍ਹਾਈ ਬੀਏ ਕੰਪਿਊਟਰ ਡਿਪਲੋਮਾ, ਕੰਮ ਹੈ ਜੀ diamond manager at gold and diamond soft showroom Dubai, 1 lakh ਰੁਪਏ ਸੈਲਰੀ ਹੈ। ਮੰਗ ਕੁੜੀ ਸੋਹਣੀ ਵਧੀਆ ਪਰਿਵਾਰ ਤੋਂ ਹੋਵੇ। ਨੰਬਰ ਨੋਟ ਕਰੋ, 99899 68882। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਗੁਰਜਿੰਦਰ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਗਿੱਲ, ਜ਼ਿਲ੍ਹਾ ਮੋਗਾ, ਉਮਰ 24/7/1994, ਹਾਈਟ 5'10 ਹੈ, ਜ਼ਮੀਨ 1 ਕਿੱਲਾ, ਜੌਬ ਹੈ ਬੈਂਕ ਇਲੈਕਟ੍ਰੀਸ਼ੀਅਨਸ, ਮੁੰਡਾ ਘਰਦਿਆਂ ਦਾ ਕੱਲਾ ਕੱਲਾ ਗਾ, ਮੁੰਡਾ ਨਸ਼ਾ ਰਹਿਤ ਆ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਜੌਬ ਹੈ ਜੀ ਬੈਂਕ 'ਚ ਕਰਦਾ ਗਾ। ਨੰਬਰ ਨੋਟ ਕਰੋ, 76964 26390। ਅਗਲਾ ਰਿਸ਼ਤਾ ਹੈ, ਨਾਮ ਹੈ ਰਾਜਵਿੰਦਰ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸੰਧੂ, ਜ਼ਿਲ੍ਹਾ ਬਰਨਾਲੇ ਤੋਂ ਰਿਸ਼ਤਾ, ਪੜ੍ਹਾਈ ਗ੍ਰੈਜੂਏਸ਼ਨ ਪਾਸ, ਕੱਦ 5'8 ਹੈ, ਜ਼ਮੀਨ 2 ਕਿੱਲੇ, ਇੱਕ ਦੁਕਾਨ ਹੈ।
1.5 ਕਿੱਲਾ ਜ਼ਮੀਨ ਗਹਿਣੇ ਤੇ ਲਈ ਹੋਈ ਹੈਗੀ। ਇੱਕ ਭੈਣ ਮੈਰਿਡ ਹੈ, ਇੱਕ ਭਰਾ ਹੈ। ਰਿਸ਼ਤਾ ਘਰੇਲੂ ਸਿੰਪਲ ਕੁੜੀ ਦਾ ਹੋਵੇ, ਕੁੜੀ ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ। ਨੰਬਰ ਨੋਟ ਕਰੋ, 98765 66548। ਨੈਕਸਟ ਰਿਸ਼ਤਾ ਜੀ, ਨਾਮ ਹੈ ਸਿੰਘ, ਜ਼ਿਲ੍ਹਾ ਬਰਨਾਲੇ ਤੋਂ ਹੈ, ਕਾਸਟ ਹੈ ਜੱਟ ਸਿੱਖ, ਗੋਤ ਹੈ ਢਿੱਲੋਂ, ਪੜ੍ਹਾਈ ਪਲੱਸ 2, ਉਮਰ 2/9/1996, ਜ਼ਮੀਨ 3 ਕਿੱਲੇ ਹੈ, ਕੰਮ ਖੇਤੀਬਾੜੀ। ਮੁੰਡੇ ਦੇ ਫਾਦਰ ਸਾਹਿਬ ਐਕਸਪਾਇਰ ਆ ਤੇ ਮਾਤਾ ਹਾਊਸ ਵਾਈਫ ਆ। ਛੇ ਭੈਣਾਂ ਮੈਰਿਡ ਆ, ਵਧੀਆ ਕੋਠੀ ਪਾਈ ਹੈ। ਕੁੜੀ ਸਿਆਣੀ ਤੇ ਸਮਝਦਾਰ ਹੋਵੇ, ਮੰਗ ਡਿਮਾਂਡ ਕੋਈ ਨਹੀਂ, ਵਿਆਹ ਜਲਦੀ ਕਰਨਾ। ਪਰਿਵਾਰ ਦਾ ਨੰਬਰ ਨੋਟ ਕਰੋ, 62397 85569। ਅਗਲਾ ਰਿਸ਼ਤਾ ਹੈ ਜ਼ਿਲ੍ਹਾ ਗੁਰਦਾਸਪੁਰ ਤੋਂ ਰਿਸ਼ਤਾ, ਵਧੀਆ ਪਰਿਵਾਰ ਤੋਂ। ਨਾਮ ਹੈ ਹਰਮਨਪ੍ਰੀਤ ਸਿੰਘ, ਉਮਰ 17/1/2000 ਦਾ ਬਰਥ, ਹਾਈਟ 6 ਫੁੱਟ, ਪੜ੍ਹਾਈ business diploma from Niagara College Canada ਤੋਂ ਜੀ। ਜੌਬ ਹੈ truck driver. Parents status work permanent, caste ਹੈ ਜੱਟ ਸਿੱਖ, ਫਾਦਰ ਜੌਬ ASI Punjab police ਚ, mother housewife. Sibling elder sister Canada, 5 ਏਕੜ ਐਗਰੀਕਲਚਰ ਟੋਟਲ ਜ਼ਮੀਨ ਹੈ। ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਹੈ। ਕੁੜੀ ਪੜ੍ਹੀ ਲਿਖੀ ਸਿਆਣੀ ਤੇ ਸਮਝਦਾਰ ਹੋਵੇ। ਕੱਦ ਲੜਕੀ ਦਾ 5 ਫੁੱਟ 6 ਤੱਕ ਹੋਵੇ ਅਤੇ ਪੀਆਰ ਜ਼ਰੂਰ ਹੋਵੇ। ਮੰਗ ਡਿਮਾਂਡ ਕੋਈ ਨਹੀਂ ਜੀ। ਨੰਬਰ ਨੋਟ ਕਰੋ, 62391 54665। ਅਗਲਾ ਰਿਸ਼ਤਾ ਆਇਆ, ਨਾਮ ਹੈ ਗੁਰਸੇਵਕ ਸਿੰਘ, ਕਾਸਟ ਹੈ ਜੱਟ ਸਿੱਖ, ਉਮਰ 4 ਅਪ੍ਰੈਲ 1993, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਪੜ੍ਹਾਈ ਕੰਪਿਊਟਰ ਸਾਇੰਸ ਬੀਟੈਕ, ਜੌਬ ਹੈ ਸੈਲਫ ਇੰਪਲੋਇਡ ਸਟੋਕ। ਪੇਰੈਂਟਸ ਹੈ ਜੀ ਰਿਟਾਇਰਡ ਹੈ ਗਵਰਨਮੈਂਟ ਇੰਪਲਾਈਜ਼, ਸਿਸਟਰ ਮੈਰਿਡ ਹੈ, ਜ਼ਮੀਨ 6 ਕਿੱਲੇ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਤੇ ਸਮਝਦਾਰ ਹੋਵੇ। ਨੰਬਰ ਨੋਟ ਕਰੋ, 98153 74431। ਅਗਲਾ ਰਿਸ਼ਤਾ ਆਇਆ, ਨਾਮ ਹੈ ਤਜਿੰਦਰ ਸਿੰਘ, ਉਮਰ ਹੈ ਅਗਸਤ 1995, ਹਾਈਟ 5'9 ਆ, ਪੜ੍ਹਾਈ ਪ੍ਰਚਾਰਕ ਡਿਪਲੋਮਾ 3 ਸਾਲ ਦਾ, ਬੀਏ ਤੇ ਗਿਆਨੀ ਹੈ ਜੀ। ਕਿੱਤਾ ਜੌਬ ਸ਼੍ਰੋਮਣੀ ਕਮੇਟੀ ਐਸਜੀਪੀਸੀ। ਕਾਸਟ ਹੈ ਕੰਬੋਜ ਤੇ ਗੁਰਸਿੱਖ ਅੰਮ੍ਰਿਤਧਾਰੀ ਹੈ ਮੁੰਡਾ, ਜ਼ਿਲ੍ਹਾ ਜਲੰਧਰ ਤੋਂ ਰਿਸ਼ਤਾ, ਲੋਹੀਆਂ ਖਾਸ ਏਰੀਆ। ਪਰਿਵਾਰ 'ਚ ਮੁੰਡੇ ਦੇ ਮਾਤਾ ਪਿਤਾ, ਭੈਣ ਮੈਰਿਡ, ਇੱਕ ਭਰਾ ਛੋਟਾ ਵਿਦੇਸ਼ ਗਿਆ ਹੋਇਆ। ਰਿਸ਼ਤਾ ਜਨਰਲ ਜਾਂ OBC caste ਤੋਂ ਵੀ ਪਰਿਵਾਰ ਵਾਲੇ ਲੈ ਲੈਣਗੇ, ਮੰਗ ਡਿਮਾਂਡ ਕੋਈ ਨਹੀਂ। ਨੰਬਰ ਨੋਟ ਕਰੋ, 82838 69794। ਅਗਲਾ ਰਿਸ਼ਤਾ ਹੈ, ਨਾਮ ਹੈ ਲਵਦੀਪ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ 13 ਅਕਤੂਬਰ 1998, ਪੜ੍ਹਾਈ ADMLT, height 5 ਫੁੱਟ 7 ਇੰਚ, ਜ਼ਮੀਨ ਹੈ ਜੀ 7.5 ਏਕੜ। ਵਰਕ ਐਕਸਪੀਰੀਅੰਸ ਹੈ 5 year in a laboratory, little brother job in army। ਮੁੰਡਾ ਮੋਨਾ ਤੇ ਨਸ਼ਾ ਰਹਿਤ ਆ, ਵਧੀਆ ਘਰ ਬਾਰ ਬਣਿਆ ਹੈਗਾ। ਪਰਿਵਾਰ ਦਾ ਨੰਬਰ ਨੋਟ ਕਰੋ, 76529 88401।
ਅਗਲਾ ਰਿਸ਼ਤਾ ਹੈ, ਨਾਮ ਸਿੰਘ, ਕਾਸਟ ਆ ਰਾਮਗੜ੍ਹੀਆ, ਉਮਰ 24/10/1991 ਦਾ ਮੁੰਡੇ ਦਾ ਬਰਥ, ਹਾਈਟ 5'9 ਆ, ਪੜ੍ਹਾਈ ਐਮਏ ਪੰਜਾਬੀ, ਸਿਬਲਿੰਗ ਚ ਤਿੰਨ ਸਿਸਟਰ ਆ, ਦੋ ਮੈਰਿਡ ਆ। ਵਰਕਿੰਗ ਹੈ music studio and online, home town ਜ਼ਿਲ੍ਹਾ ਮੋਗਾ। ਇਹ ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਕੁੜੀ ਪੜ੍ਹੀ ਲਿਖੀ ਸਿਆਣੀ ਹੋਵੇ ਜੀ। ਨੰਬਰ ਨੋਟ ਕਰੋ 98759 62466। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਿੱਧੂ, ਉਮਰ 8/4/1999, ਜ਼ਿਲ੍ਹਾ ਬਠਿੰਡਾ ਹੈਗਾ। ਹਾਈਟ 5'9 ਆ, ਪੜ੍ਹਾਈ ਪਲੱਸ 2 ਪਾਸ, ਕੰਮ ਆਰਮੀ ਚ ਜੌਬ, ਸੈਲਰੀ ਹੈ ਜੀ 65,000, ਜ਼ਮੀਨ ਨਹੀਂ ਹੈ। ਪਰਿਵਾਰ ਚ ਮਾਤਾ ਪਿਤਾ, ਇੱਕ ਭੈਣ ਮੈਰਿਡ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਤੇ ਸਮਝਦਾਰ ਹੋਵੇ। ਮੁੰਡਾ ਬਹੁਤ ਸੋਹਣਾ ਸੁਨੱਖਾ, ਇਸ ਕਰਕੇ ਕੁੜੀ ਵਧੀਆ ਸੋਹਣੀ ਸੁਨੱਖੀ ਦੇਖ ਰਹੇ ਆ ਰਿਸ਼ਤਾ। ਨੰਬਰ ਨੋਟ ਕਰੋ 98154 96592। ਅਗਲਾ ਰਿਸ਼ਤਾ ਹੈ, ਨਾਮ ਹੈ ਅਮਰਿੰਦਰ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਖਹਿਰਾ, ਜਨਮ 1997, ਕੱਦ 5'11, ਪੜ੍ਹਾਈ ਗ੍ਰੈਜੂਏਸ਼ਨ ਪਾਸ, ਜ਼ਮੀਨ 8 ਕਿੱਲੇ ਆ, ਪਰਿਵਾਰ ਵਧੀਆ ਹੈਗਾ, ਮੁੰਡਾ ਮੋਨਾ ਤੇ ਨਸ਼ਾ ਰਹਿਤ ਆ, ਵਧੀਆ ਘਰ-ਬਾਰ ਬਣਿਆ ਹੋਇਆ। ਰਿਸ਼ਤਾ ਸਿੰਪਲ ਘਰੇਲੂ ਕੁੜੀ ਦਾ ਹੋਵੇ, ਮੰਗ ਡਿਮਾਂਡ ਕੋਈ ਨਹੀਂ। ਨੰਬਰ ਨੋਟ ਕਰੋ 7986903905। ਉਸ ਤੋਂ ਬਾਅਦ 13 ਰਿਸ਼ਤੇ ਬੋਲਾਂਗੇ ਜੀ ਕੁੜੀਆਂ ਦੇ, ਸਾਰੇ ਰਿਸ਼ਤੇ ਨੰਬਰਾਂ ਸਮੇਤ ਆ, ਤਾਂ ਜੋ ਤੁਸੀਂ ਸਿੱਧੀ ਗੱਲਬਾਤ ਪਰਿਵਾਰ ਵਾਲਿਆਂ ਨਾਲ ਕਰ ਸਕੋ। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਸੁਖਵਿੰਦਰ ਸਿੰਘ, ਕਾਸਟ ਹੈ ਜੱਟ ਸਿੱਖ, ਜਨਮ 27/9/1992, ਹਾਈਟ 5'11, ਪੜ੍ਹਾਈ diploma in computer science, work CR Nutritions Private Limited, Samalsar, district Moga, salary 16,500। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਦਾ ਹੋਵੇ ਜੀ। ਨੰਬਰ ਨੋਟ ਕਰੋ 76969 80157। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਗੁਰਜਿੰਦਰ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸ਼ੇਰਗਿੱਲ, ਉਮਰ 6 ਅਪ੍ਰੈਲ 1998, ਪੜ੍ਹਾਈ ਬੀਏ ਪਾਸ, ਜ਼ਮੀਨ 15.5 ਕਿੱਲੇ, ਮੁੰਡਾ ਵਧੀਆ ਪੜ੍ਹਿਆ ਲਿਖਿਆ ਹੈਗਾ, ਚੰਗੀ ਜ਼ਮੀਨ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਤੇ ਸਮਝਦਾਰ ਹੋਵੇ, ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ ਬਿਲਕੁਲ ਜੀ, ਪਰਿਵਾਰ ਬਰਾਬਰ ਹੋਵੇ, ਮਿਲਣਸਾਰ। ਪਰਿਵਾਰ ਦਾ ਨੰਬਰ ਨੋਟ ਕਰੋ 99684 70778। ਅਗਲਾ ਰਿਸ਼ਤਾ ਆਇਆ, ਨਾਮ ਹੈ ਸਿੰਘ, ਪਤਾ ਫਤਿਹਗੜ੍ਹ ਸਾਹਿਬ ਤੋਂ ਆ, ਪੜ੍ਹਾਈ ਬੀਏ, ਭੈਣ ਇੱਕ ਮੈਰਿਡ, ਭਰਾ ਇੱਕ ਕੰਪਨੀ ਵਿੱਚ ਨੌਕਰੀ ਕਰਦਾ। ਕਾਸਟ ਹੈ ਜੀ ਜੱਟ ਸਿੱਖ, ਗੋਤ ਹੈ ਜੋਹਲ, ਹਾਈਟ 5'8, ਕੰਮ ਹੈ ਜੀ ਆਰਮੀ 'ਚ, ਜ਼ਮੀਨ 5 ਕਿੱਲੇ, ਪਿਤਾ ਖੇਤੀਬਾੜੀ। ਰਿਸ਼ਤਾ ਕੁੜੀ ਸੋਹਣੀ ਸੁਨੱਖੀ ਤੇ ਪੜ੍ਹੀ ਲਿਖੀ ਹੋਵੇ, ਘਰ ਦਾ ਕੰਮਕਾਰ ਆਉਂਦਾ ਹੋਵੇ ਕੁੜੀ ਨੂੰ। ਨੰਬਰ ਨੋਟ ਕਰੋ 98785 14801।
ਅਗਲਾ ਰਿਸ਼ਤਾ ਆਇਆ, ਨਾਮ ਹੈ ਜੀ ਸੁਖਵਿੰਦਰ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਸਰਾਉ, ਉਮਰ 28 ਸਾਲ, ਪੜ੍ਹਾਈ ਪਲੱਸ 2 ਪਾਸ, ਕੱਦ 5'10 ਹੈ, ਜ਼ਿਲ੍ਹਾ ਸੰਗਰੂਰ ਹੈ, ਜ਼ਮੀਨ 3.5 ਕਿੱਲੇ, ਕੰਮ ਪ੍ਰਾਈਵੇਟ ਜੌਬ ਤੇ ਸੈਲਰੀ। ਸੈਲਰੀ ਹੈ ਜੀ 17,000। ਮੁੰਡਾ ਨਸ਼ੇ ਪੱਤੇ ਤੋਂ ਰਹਿਤ ਆ। ਮੁੰਡਾ ਤੇ ਮੁੰਡੇ ਦੇ ਪਰਿਵਾਰ ਸਾਰੇ ਵੈਸ਼ਨੂ ਆ। ਮਾਤਾ ਪਿਤਾ, ਦੋ ਭੈਣਾਂ, ਇੱਕ ਭੈਣ ਮੈਰਿਡ ਆ। ਮੁੰਡਾ ਮੋਨਾ ਗਾ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 70876 30950। ਜੇਕਰ ਕਿਸੇ ਨੂੰ ਐਡ ਦੁਆਰਾ ਡਾਟੇ 'ਚ ਕੁਝ ਨਹੀਂ ਸਮਝ ਆਉਂਦਾ, ਤੁਸੀਂ ਸਾਡੇ ਤੋਂ ਫੋਨ ਕਰਕੇ ਪਰਿਵਾਰ ਵਾਲਿਆਂ ਦਾ ਡਾਟਾ ਤੇ ਪਿਕ ਲੈ ਕੇ ਸਿੱਧੀ ਗੱਲਬਾਤ ਪਰਿਵਾਰ ਵਾਲਿਆਂ ਨਾਲ ਕਰ ਸਕਦੇ ਹੋ। ਐਡ ਦੇ ਵਿੱਚ ਡਾਇਰੈਕਟ ਨੰਬਰ ਬੋਲੇ ਹੁੰਦੇ ਹੈਗੇ, ਅਗਲੇ ਨੂੰ ਹੈਲੋ ਦਾ ਮੈਸੇਜ ਭੇਜ ਕੇ ਤੁਸੀਂ ਡਾਟਾ ਪਿਕ ਵੀ ਲੈ ਸਕਦੇ ਹੋ। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਅਰਸ਼ਦੀਪ ਸਿੰਘ, ਕਾਸਟ ਹੈ ਖੱਤਰੀ, ਗੋਤ ਆ ਭਾਟੀਆ, ਉਮਰ 25 ਅਕਤੂਬਰ 1997, ਜ਼ਿਲ੍ਹਾ ਅੰਮ੍ਰਿਤਸਰ, ਹਾਈਟ 5'8 ਹੈ, ਪੜ੍ਹਾਈ ਬੀਏ ਪਾਸ, ਕੰਮ ਹੈ working as a on off own business clothing। ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਹੈ, ਸ਼ਾਪ ਹੈ ਜੀ ਤੇ ਤਿੰਨ ਮੰਜ਼ਲੀ ਕੋਠੀ ਪਾਈ ਹੈ, ਕਲੋਥ ਸਟੋਰ ਹੈ ਜੀ ਆਪਣਾ। ਮੁੰਡਾ ਸਿੱਖ ਸਰਦਾਰ ਤੇ ਨਸ਼ਾ ਰਹਿਤ ਆ। ਰਿਸ਼ਤਾ ਸਿੰਪਲ, ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੈ, ਸਮਝਦਾਰ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, 99682 19002। ਇਹ ਰਿਸ਼ਤਾ ਅੰਮ੍ਰਿਤਸਰ ਤੋਂ ਸੀ ਜ਼ਿਲ੍ਹੇ ਦਾ। ਇਹਨਾਂ ਦਾ ਵਧੀਆ ਆਪਣਾ ਕਾਰੋਬਾਰ ਹੈ ਜੀ, ਕੱਪੜਿਆਂ ਦੀ ਸ਼ਾਪ ਹੈ ਜੀ, ਬਹੁਤ ਚੱਲਦੀ ਹੈ, ਬਹੁਤ ਮਾਰਕੀਟ 'ਚ ਨਾਮ ਹੈ ਇਹਨਾਂ ਦਾ। ਤੇ ਇਹਨਾਂ ਦੇ ਮੁੰਡੇ ਦਾ ਰਿਸ਼ਤਾ ਜੀ ਬਹੁਤ ਵਧੀਆ ਪਰਿਵਾਰ ਤੋਂ ਆ, ਸਿੱਧੀ ਪਰਿਵਾਰ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਹੈ ਜੀ ਜ਼ਿਲ੍ਹਾ ਮੋਗੇ ਤੋਂ ਆ, ਕਾਸਟ ਹੈ ਜੱਟ ਸਿੱਖ, ਗੋਤ ਹੈ ਧਾਲੀਵਾਲ, ਜਨਮ ਮੁੰਡੇ ਦਾ 11/8/1992, ਪੜ੍ਹਾਈ ਪਲੱਸ 2 ਪਾਸ, ਕੱਦ 5'8 ਹੈ, ਪਰਿਵਾਰ 'ਚ ਮਾਤਾ ਪਿਤਾ, ਇੱਕ ਭੈਣ ਵਿਆਹੀ ਹੈ, ਜ਼ਮੀਨ 4 ਕਿੱਲੇ, ਕਿੱਤਾ ਖੇਤੀਬਾੜੀ, ਇਲੈਕਟ੍ਰੀਸ਼ੀਅਨਸ ਆਪਣੀ ਦੁਕਾਨ ਹੈ। ਰਿਸ਼ਤਾ ਕੁੜੀ ਪੜ੍ਹੀ ਲਿਖੀ ਸਿਆਣੀ ਹੋਵੇ ਜੀ, ਮੁੰਡਾ ਵਧੀਆ ਮੋਨਾ ਤੇ ਨਸ਼ਾ ਰਹਿਤ। ਪਰਿਵਾਰ ਦਾ ਨੰਬਰ ਨੋਟ ਕਰੋ, 94269 62181। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਬਾਠ, ਉਮਰ 2002, ਕੱਦ 6 ਫੁੱਟ, ਪੜ੍ਹਾਈ ਪਲੱਸ 2 ਪਾਸ, ਜ਼ਮੀਨ ਟੋਟਲ 13 ਕਿੱਲੇ, ਜ਼ਿਲ੍ਹਾ ਫਿਰੋਜ਼ਪੁਰ, ਇੱਕ ਭੈਣ ਕੈਨੇਡਾ, ਇੱਕ ਭੈਣ ਅਮਰੀਕਾ। ਲੜਕੀ ਪੜ੍ਹੀ ਲਿਖੀ, ਘਰੇਲੂ ਕੰਮਕਾਰ ਵਾਲੀ ਹੋਵੇ, ਸਿਆਣੀ ਤੇ ਸਮਝਦਾਰ, ਕੁੜੀ ਸੋਹਣੀ ਹੈ, ਸੋਹਣੀ ਤੇ ਕੱਦ 5'5 ਤੱਕ ਹੋਵੇ, ਇਸ ਤੋਂ ਘੱਟ ਨਾ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, +34631638 689। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਰਮਨ ਮਲਹੋਤਰਾ, ਜਨਮ 5/11/1997, ਹਾਈਟ 5'4 ਹੈ, ਪੜ੍ਹਾਈ ਪਲੱਸ 2 ਪਾਸ, ਰਿਲੀਜੀਅਨ ਹੈ ਜੀ ਹਿੰਦੂ, ਮੁੰਡਾ ਅਨਮੈਰਿਡ ਹੈ, ਜੌਬ ਹੈ ਮੰਡੀ ਗੋਬਿੰਦਗੜ੍ਹ ਚ, ਜਨਮ 1998, ਸੈਲਰੀ 2.5 ਲੱਖ ਰੁਪਈਆ ਹੈਗੀ, ਪ੍ਰਾਪਰਟੀ 1 ਗਜ਼ ਹੈ ਜੀ ਵਧੀਆ। ਤੇ ਪਰਿਵਾਰ ਚ ਮਾਤਾ ਪਿਤਾ, ਭੈਣਾਂ ਤਿੰਨ ਮੈਰਿਡ ਹੈ, ਭਰਾ ਕੋਈ ਨਹੀਂ, ਮੁੰਡਾ ਮੋਨਾ ਤੇ ਨਸ਼ਾ ਰਹਿਤ। ਪਰਿਵਾਰ ਦਾ ਨੰਬਰ ਨੋਟ ਕਰੋ, 62839 27598। ਅਗਲਾ ਰਿਸ਼ਤਾ ਆਇਆ, ਨਾਮ ਹੈ ਸਿੰਘ, ਉਮਰ ਹੈ ਜੀ 9/8/1993, ਹਾਈਟ 6 ਫੁੱਟ 3 ਇੰਚ, ਪੜ੍ਹਾਈ ਬੀਬੀਏ, ਆਕੂਪੇਸ਼ਨ ਪੰਜਾਬ ਪੁਲਿਸ, ਸਿਟੀ ਫਤਿਹਗੜ੍ਹ ਸਾਹਿਬ ਤੋਂ ਆ।
ਕਾਸਟ ਹੈ ਸਿੱਖ ਰਾਜਪੂਤ। Family details: father ex serviceman, army, mother housewife, one younger brother government job, DC officer, Fatehgarh Sahib. ਲੋੜ ਹੈ ਕੁੜੀ ਪੜ੍ਹੀ ਲਿਖੀ ਹੋਵੇ, ਹਾਈਟ 5-6 ਜਾਂ ਇਸ ਤੋਂ ਉੱਪਰ ਹੋਵੇ, ਵਧੀਆ ਗੱਲ ਹੈ। ਨੰਬਰ ਨੋਟ ਕਰੋ 8427901388। ਤੁਸੀਂ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਪਰਿਵਾਰ ਵਾਲਿਆਂ ਨਾਲ ਸਿੱਧੀ ਗੱਲਬਾਤ ਕਰਨੀ ਹੈ, ਜੇਕਰ ਤੁਹਾਡੇ ਨਾਲ ਡਾਟਾ ਮੈਚ ਕਰਦਾ ਹੈ ਜੀ। ਅਗਲਾ ਰਿਸ਼ਤਾ ਹੈ, ਨਾਮ ਹੈ ਗੁਰਪ੍ਰੀਤ ਸਿੰਘ, ਉਮਰ 27 ਮਾਰਚ 1995, ਹਾਈਟ 5'10 ਹੈ, ਕਾਸਟ ਹੈ ਅਰੋੜਾ ਸਿੱਖ, ਗੋਤ ਹੈ ਚਾਵਲਾ, ਮੁੰਡਾ ਗੁਰਸਿੱਖ ਅੰਮ੍ਰਿਤਧਾਰੀ ਹੈ, ਜ਼ਿਲ੍ਹਾ ਲੁਧਿਆਣਾ। ਕੰਮ ਹੈ job freight broker business, textile and embroidery ਹੈ ਜੀ, ਬਿਜ਼ਨਸਮੈਨ ਤੇ ਪੜ੍ਹਾਈ ਬੀਕਾਮ, ਪੀਜੀਡੀਬੀਡੀ। ਇਹਨਾਂ ਦੀ ਫੁੱਲ ਫਾਰਮ ਦੱਸ ਦਿਓ ਜੀ, ਸ਼ਾਰਟ 'ਚ ਦੱਸਿਆ ਹੋਇਆ ਪੀਜੀਡੀਬੀਐਮ। ਸਿਬਲਿੰਗ 'ਚ ਵਨ ਬ੍ਰਦਰ ਅਬਰੋਡ USA। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ 8728008100। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਹੈ ਭੁੱਲਰ, ਉਮਰ 1992, 1992 ਸਤੰਬਰ ਦਾ ਬਰਥ ਹੈ। ਹਾਈਟ 5'8 ਹੈ, study BTech in electricians is communication from PTU, diploma in computer applications, city Edmonton hometown. ਤੇ ਫੈਮਿਲੀ 'ਚ ਹੈ ਜੀ ਮਾਤਾ ਪਿਤਾ ਪੰਜਾਬ, ਭਰਾ ਤੇ ਭਾਬੀ ਪੀਆਰ ਹੈ ਜੀ ਤੇ well settle business in Punjab, pure vegetarian, truck driver in city with good income. ਪਰਿਵਾਰ ਦਾ ਨੰਬਰ ਹੈ ਜੀ +1 780 707 7620। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਮਨਵੀਰ ਸਿੰਘ, ਕਾਸਟ ਹੈ ਜੱਟ ਸਿੱਖ, ਜ਼ਿਲ੍ਹਾ ਬਠਿੰਡੇ ਤੋਂ ਆ। ਜਨਮ ਹੈ 30/6/1998, ਜ਼ਮੀਨ 8 ਕਿੱਲੇ, ਪੜ੍ਹਾਈ ਐਮਏ ਇੰਗਲਿਸ਼, ਪਿੰਡ ਹੈ ਜੀ ਗਹਿਰੀ ਬੁੱਟਰ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ, ਮੁੰਡਾ ਸੋਹਣਾ ਸੁਨੱਖਾ ਤੇ ਨਸ਼ਾ ਰਹਿਤ ਆ। ਨੰਬਰ ਨੋਟ ਕਰੋ 9878114868। ਅਗਲਾ ਰਿਸ਼ਤਾ ਆਇਆ ਜੀ, ਨਾਮ ਹੈ ਰਣਜੀਤ ਸਿੰਘ, ਕਾਸਟ ਹੈ ਜੱਟ ਸਿੱਖ, ਗੋਤ ਬਰਾੜ, 2 ਅਪ੍ਰੈਲ 1994 ਦਾ ਬਰਥ, ਜ਼ਿਲ੍ਹਾ ਮੋਹਾਲੀ ਹੈ, ਹਾਈਟ 5'7 ਹੈ, ਵਜਨ 70 ਕੇਜੀ, ਰੰਗ ਸਾਫ਼ ਹੈ ਮੁੰਡੇ ਦਾ, job private sector, positions IT manager software, professions Information Solutions LLP, salary 50,000 ਰੁਪਇਆ। ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ, ਮੁੰਡਾ ਸੋਹਣਾ ਤੇ ਨਸ਼ਾ ਰਹਿਤ ਆ। ਪੜ੍ਹਾਈ BTech, diploma computer science engineering। Family ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ ਹੈਗਾ। ਰਿਸ਼ਤਾ ਕੁੜੀ ਪੜ੍ਹੀ ਲਿਖੀ, ਸਿਆਣੀ ਤੇ ਸਮਝਦਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ 99886 29659। ਇਹ ਸੀ ਅੱਜ ਦੇ ਪਰਿਵਾਰਾਂ ਦੇ ਨੰਬਰਾਂ ਸਮੇਤ ਰਿਸ਼ਤੇ ਮੁੰਡਿਆਂ ਦੇ ਜੀ, ਬਹੁਤ ਵਧੀਆ ਤੋਂ। ਜਿਨ੍ਹਾਂ ਪਰਿਵਾਰਾਂ ਨਾਲ ਇਹ ਰਿਸ਼ਤੇ ਮੈਚ ਕਰਦੇ ਆ, ਉਹ ਡਾਇਰੈਕਟ ਰਿਸ਼ਤੇ ਦੀ ਗੱਲਬਾਤ ਕਰਕੇ ਤੁਸੀਂ ਰਿਸ਼ਤੇ ਦੀ ਅੱਗੇ ਗੱਲਬਾਤ ਚਲਾ ਸਕਦੇ ਹੋ। ਅਗਲੇ ਰਿਸ਼ਤੇ ਹੈ ਜੀ ਕੁੜੀਆਂ ਦੇ।
ਨਾਮ ਹੈ ਕੌਰ, ਇਹ ਰਿਸ਼ਤਾ ਗੁਰਦਾਸਪੁਰ ਤੋਂ ਹੈ। ਕਾਸਟ ਹੈ ਜੱਟ ਸਿੱਖ, ਉਮਰ 1996, ਕੱਦ 5'4 ਹੈ, ਪੜ੍ਹਾਈ BSc nursing, ਕੁੜੀ ਕੈਨੇਡਾ PR ਹੈ, ਜੌਬ RN register nurse, ਹਸਪਤਾਲ ਵਿੱਚ ਜੌਬ ਕਰਦੀ ਹੈ। ਪਰਿਵਾਰ ਸਾਰਾ ਵੈਸ਼ਨੂ ਹੈ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਤੇ ਜ਼ਮੀਨ ਆਉਂਦੀ ਹੋਵੇ, ਮੁੰਡਾ ਮੋਨਾ ਹੋਵੇ, ਮੁੰਡਾ ਕੈਨੇਡਾ ਗਿਆ ਹੋਵੇ, PR ਜਾਂ ਵਰਕ ਪਰਮਿਟ ਤੇ ਹੋਵੇ, ਪੜ੍ਹਾਈ ਗ੍ਰੈਜੂਏਸ਼ਨ ਕਰੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 9417834082। ਅਗਲਾ ਰਿਸ਼ਤਾ ਹੈ ਜੀ, ਨਾਮ ਹੈ ਕੌਰ, ਕਾਸਟ ਹੈ ਰਵਿਦਾਸੀਆ ਸਿੱਖ, ਉਮਰ 25/12/2007 ਦਾ ਬਰਥ, ਪੜ੍ਹਾਈ ਪਲੱਸ 2, ਕੰਪਿਊਟਰ ਕੋਰਸ, 7 ਬੈਂਡ, ਕੱਦ 5'2 ਆ, ਇੱਕ ਭੈਣ ਤੇ ਇੱਕ ਭਰਾ। ਰਿਸ਼ਤਾ ਖਰਚਾ ਕਰਨ ਵਾਲੇ ਮੁੰਡੇ ਦੀ ਲੋੜ ਹੈ ਜੀ। ਪਹਿਲ ਆਪਣੀ ਕਾਸਟ ਨੂੰ ਆ, ਕਾਸਟ ਨੋ ਬਾਰ, ਕੰਟਰੈਕਟ ਮੈਰਿਜ ਵੀ ਕਰ ਲੈਣਗੇ। ਪਰਿਵਾਰ ਦਾ ਨੰਬਰ ਹੈ ਜੀ 85569 52535। ਅਗਲਾ ਆਇਆ ਜੀ ਰਿਸ਼ਤਾ ਜ਼ਿਲ੍ਹਾ ਲੁਧਿਆਣੇ ਤੋਂ ਆ, ਲੜਕੀ ਦਾ ਰਿਸ਼ਤਾ। ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਉਮਰ 2/1/2000 ਦਾ ਬਰਥ, ਕੱਦ 5'6 ਆ, ਪੜ੍ਹਾਈ ਬੈਚਲਰ ਆਫ ਆਰਟਸ ਅਤੇ Master of Science Information Technology, ਇੱਕ ਭਰਾ ਕੈਨੇਡਾ ਮੈਰਿਡ, ਰਿਸ਼ਤਾ ਮੁੰਡਾ ਕੈਨੇਡਾ USA ਦਾ PR ਹੋਵੇ, ਜ਼ਮੀਨ 8 ਤੋਂ 10 ਕਿੱਲੇ ਤੱਕ ਹੋਵੇ, ਰਿਸ਼ਤਾ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਮੁੰਡਾ ਸੋਹਣਾ ਹੋਵੇ। ਨੰਬਰ ਪਰਿਵਾਰ ਦਾ ਨੋਟ ਕਰੋ, 81465 29519। ਅਗਲਾ ਜਿਹੜਾ ਰਿਸ਼ਤਾ ਹੈ ਜੀ, ਗੁਰਦਾਸਪੁਰ ਜ਼ਿਲ੍ਹੇ ਤੋਂ ਆ, ਲੜਕੀ ਦਾ ਰਿਸ਼ਤਾ ਹੈ। ਨਾਮ ਹੈ ਕੌਰ, ਕਾਸਟ ਹੈ ਜੱਟ ਸਿੱਖ, ਉਮਰ 1992, ਕੱਦ 5'6, ਪੜ੍ਹਾਈ MCA, ਕੁੜੀ ਕੈਨੇਡਾ PR ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ। ਲੜਕੀ ਸੋਹਣੀ ਸੁਨੱਖੀ ਹੈ। ਰਿਸ਼ਤਾ ਮੁੰਡਾ ਸੋਹਣਾ ਸੁਨੱਖਾ, ਮੁੰਡਾ ਕੈਨੇਡਾ PR ਜਾਂ ਵਰਕ ਪਰਮਿਟ ਤੇ ਹੋਵੇ, ਮੁੰਡਾ ਮੈਰਿਡ ਜਾਂ ਫਿਰ ਅਨਮੈਰਿਡ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਰਿਸ਼ਤਾ ਸਿਰਫ ਕੈਨੇਡਾ ਤੋਂ ਹੀ ਹੋਵੇ। ਨੰਬਰ ਨੋਟ ਕਰੋ, 62807 42280। ਅਗਲਾ ਰਿਸ਼ਤਾ ਹੈ ਜੀ, ਨਾਮ ਹੈ ਕੌਰ, ਕਾਸਟ ਹੈ ਰਾਮਦਾਸੀਆ ਸਿੱਖ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ, ਉਮਰ ਅਕਤੂਬਰ 2003, ਕੱਦ 5'5, ਪੜ੍ਹਾਈ GNM ਪਾਸ, ਪੋਸਟ ਬੇਸਿਕ ਕਰਨ ਦੀ ਤਿਆਰੀ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭਰਾ ਨੇ। ਕੁੜੀ ਸੋਹਣੀ ਸੁਨੱਖੀ, ਵਧੀਆ ਪਰਿਵਾਰ ਤੋਂ ਆ। ਰਿਸ਼ਤਾ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਹੋਵੇ, ਮੁੰਡਾ ਕੈਨੇਡਾ ਜਾਂ ਆਸਟ੍ਰੇਲੀਆ ਦਾ PR ਹੋਵੇ, ਨਸ਼ਾ ਰਹਿਤ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, 98144 77785। ਅਗਲਾ ਜਿਹੜਾ ਰਿਸ਼ਤਾ ਹੈ ਜੀ, ਨਾਮ ਕੁੜੀ ਦਾ ਜੀ ਕੌਰ ਹੈ, ਉਮਰ ਸਤੰਬਰ 30 2001 ਦਾ birth, place of birth base hospital, ਰੰਗ ਸਾਫ਼ ਹੈ, ਕੱਦ 5'5 ਹੈ, ਕਾਸਟ ਲੁਬਾਣਾ ਤੋਂ ਹੈ ਜੀ, ਗੋਤ ਹੈ ਗੁੱਜਰ, ਕੰਮ job in Canada, immigration PR, salary 1 lakh ਰੁਪਏ, ਪੜ੍ਹਾਈ 10th ਤੇ ਪਲੱਸ 2 ਇਨ ਮੈਡੀਕਲ। ਪਰਿਵਾਰ ਚ ਮਾਤਾ ਪਿਤਾ, ਇੱਕ ਭੈਣ ਤੇ ਇੱਕ ਭਰਾ ਹੈਗਾ। ਰਿਸ਼ਤਾ ਚਾਹੀਦਾ ਜੀ, ਮੁੰਡਾ PR ਹੋਵੇ, ਕੈਨੇਡਾ ਗਿਆ ਹੋਵੇ। ਨੰਬਰ ਆ ਨੋਟ ਕਰੋ, 98760 83739। ਅੱਜ ਦੇ ਜਿੰਨੇ ਵੀ ਰਿਸ਼ਤੇ ਸੀ ਮੁੰਡੇ ਕੁੜੀਆਂ ਦੇ ਨੰਬਰਾਂ ਸਮੇਤ ਹੈ ਜੀ।
ਅਗਲਾ ਰਿਸ਼ਤਾ ਦਾ ਨਾਮ ਹੈ ਕੌਰ, ਪਤਾ ਬਠਿੰਡਾ ਸਿਟੀ, ਪੜ੍ਹਾਈ BSc medical, master medical zoology, ਭੈਣ ਨੋ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ 5'5, ਕਾਸਟ ਜੱਟ ਸਿੱਖ, ਗੋਤ ਢਿੱਲੋਂ, ਉਮਰ 10/12/1998। ਰਿਸ਼ਤਾ ਮੁੰਡਾ ਨਸ਼ਾ ਰਹਿਤ ਤੇ ਕੱਦ 5'11 ਤੋਂ ਘੱਟ ਨਾ ਹੋਵੇ, ਪੀਆਰ ਜਾਂ ਫਿਰ NRI ਹੋਵੇ, ਕੈਨੇਡਾ ਓਨਟਾਰੀਓ ਵਿੱਚ ਵਧੀਆ ਜੌਬ ਤੇ ਹੋਵੇ, 10 ਤੋਂ 12 ਕਿੱਲੇ ਜ਼ਮੀਨ ਤੇ ਸ਼ਹਿਰੀ ਪ੍ਰਾਪਰਟੀ ਹੈ ਤਾਂ 5 ਤੋਂ 7 ਕਿੱਲੇ ਹੋਵੇ ਜੀ। ਮਾਲਵਾ ਨੂੰ ਰਿਸ਼ਤੇ ਲਈ ਪਹਿਲ ਆ ਤੇ ਮੁੰਡਾ ਨੌਨ ਟਰੱਕ ਡਰਾਈਵਰ ਨਾ ਹੋਵੇ। ਨੰਬਰ ਨੋਟ ਕਰੋ 98764 60475। ਅਗਲਾ ਰਿਸ਼ਤਾ ਆਇਆ, ਨਾਮ ਕੌਰ, ਜ਼ਿਲ੍ਹਾ ਜਲੰਧਰ ਤੋਂ ਆ, ਪੜ੍ਹਾਈ ਬੀਕਾਮ ਆ, ਭੈਣ ਇੱਕ ਮੈਰਿਡ ਕੈਨੇਡਾ, ਭਰਾ ਇੱਕ ਕੈਨੇਡਾ, ਕੱਦ 5'3 ਆ, ਕਾਸਟ ਹੈ ਕਸ਼ਯਪ ਰਾਜਪੂਤ, ਉਮਰ 1996, ਕੰਮ ਕੈਨੇਡਾ ਵਿਜ਼ਟਰ ਵੀਜ਼ਾ। ਰਿਸ਼ਤਾ ਮੁੰਡਾ ਕੈਨੇਡਾ USA ਦਾ ਪੀਆਰ ਹੋਵੇ। ਨੰਬਰ ਨੋਟ ਕਰੋ 9989901978। ਇਹ ਪਰਿਵਾਰਾਂ ਦੇ ਰਿਸ਼ਤੇ ਸੀ ਨੰਬਰਾਂ ਸਮੇਤ ਜੀ, ਤੁਸੀਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲਬਾਤ ਕਰ ਸਕਦੇ ਹੋ। ਜੇਕਰ ਤੁਹਾਡੇ ਨਾਲ ਇਹ ਰਿਸ਼ਤਾ ਮੈਚ ਕਰਦਾ, ਤੁਸੀਂ ਫੇਰ ਹੀ ਪਰਿਵਾਰ ਵਾਲਿਆਂ ਨੂੰ ਫੋਨ ਕਰਨਾ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਅਗਲੇ ਰਿਸ਼ਤਿਆਂ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।